ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋਂ, ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਿਹਾ ਕਰੋ, ਸਾਰੀ ਡਿਟੇਲ ਸਮਝ ਕੇ ਆਪਣੀ ਖਰੀਦਦਾਰੀ ਕਰਿਆ ਕਰੋ। ਪਹੁੰਚੇ ਹਾਂ ਪਿੰਡ ਲਜਾਮ ਵਾਲਾ, ਜ਼ਿਲ੍ਹਾ ਦੀ ਗੱਲ ਕਰੀਏ ਤੇ ਫਿਰੋਜ਼ਪੁਰ, ਤਹਿਸੀਲ ਦੀ ਗੱਲ ਕਰੀਏ ਤੇ ਉਹ ਵੀ ਫਿਰੋਜ਼ਪੁਰ। ਬਾਈ ਲਵ ਦੇ ਕੋਲ ਪਹੁੰਚੇ ਹਾਂ। ਦੋ ਐਨੀਮਲ ਮੱਝਾਂ ਇੱਥੋਂ ਵਿਖਾਉਣੇ ਤੁਹਾਨੂੰ, ਨੀਲੀ ਰਾਵੀ ਪਿਓਰ ਝੋਟੀ ਪਲੂਣ ਤੇ ਮੋਹਰਾ ਦੇ ਵਿੱਚ ਤੀਜਾ ਸੂਆ, ਸਤਾਰਾਂ ਅਠਾਰਾਂ ਪਲੱਸ ਦੁੱਧ ਭਰਦੀ ਰਹੀ ਹੈ ਬਾਈ ਕਹਿੰਦਾ। ਬਾਕੀ ਜਾਣਕਾਰੀ ਆਪਾਂ ਆਪਣੇ ਵੀਰ ਤੋਂ ਲਵਾਂਗੇ ਤੇ ਪੁੱਛਾਂਗੇ ਭਾਅ ਭੱਤੇ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਵਾਵਾਂਗੇ। ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਆਓ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਜੀ, ਚੜ੍ਹਦੀ ਕਲਾ।
ਵਧੀਆ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਐਡਰੈਸ ਕਰੀਏ ਨੋਟ,
ਐਡਰੈਸ ਪਿੰਡ ਨਿਜ਼ਾਮ ਵਾਲਾ, ਨਾਮ ਲਵ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ ਜੀ।
Mobile number
mobile number ਉਨਾਸੀ ਅੱਠ ਸੱਠ ਛਿਆਲੀ ਚਾਰ ਸਤਾਰਾਂ।
ਦੋ ਜਾਂ ਪਸ਼ੂ ਤੇ ਪਹਿਲੇ ਨੰਬਰ ਸੂਈ ਤੋਂ ਕਰੀਏ।
ਦੋ ਪਸ਼ੂ ਹੈ ਜੀ। ਤੇ ਪਹਿਲਣ ਝੋਟੀ ਕੱਟੀ ਬਹੁਤ ਚੰਗੀ, ਕੱਦ ਵੇ ਬਹੁਤ ਚੰਗੀ ਝੋਟੀ, ਥੱਲੋਂ ਬਹੁਤ ਸਾਫ ਸੁਥਰੀ, ਚਵਾਈ ਚੂਈ ਵੀ ਚੰਗੀ।
ਵਾਹ ਵਾਹ ਵਾਹ, ਕੱਦ ਕਿੱਡਾ ਹੈ ਤੁਹਾਡੇ ਜੱਡੀ ਜਵਾਨ ਆ। ਵਾਕਿਆ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਪਹਿਲਣ ਨੂੰ ਤੇ ਔਲਾ ਨਹੀਂ ਨਾ ਕਰਦੀ, ਬਿਲਕੁਲ ਇਸ ਤਰ੍ਹਾਂ ਹੀ ਮਿਲਦੀ ਆ।
ਹਾਂਜੀ, ਮਗਰ ਵੀ ਕੱਟੀ, ਆਪ ਵੀ ਕੱਟੀ ਪਹਿਲਣ। ਨਾ ਨਾ ਨਾ, ਬਹੁਤ ਚੰਗੀ ਜੀ। ਇਸ ਤਰ੍ਹਾਂ ਜਿਵੇਂ ਮਰਜ਼ੀ ਕੱਟੀ ਛੱਡ ਲਓ, ਭਲਾ ਪੰਜ ਵਾਰੀ ਚੋਲ ਦਿਹਾੜੀ ਚ, ਕੋਈ ਚੱਕਰ ਹੀ ਨਹੀਂ।
ਅੱਛਾ ਅੱਛਾ,
ਬਹੁਤ ਵੇ ਸਿੰਗ ਕਿੱਡਾ ਸੋਹਣਾ ਕੱਟੀ ਲੱਗਾ, ਕੱਦ ਕੁੱਦ ਪੂਰਾ।
ਸਿੰਘ ਕੰਗਰਿਆਂ ਵਾਲਾ ਸਿੰਘ ਲੱਗਾ ਨਾ, ਕੱਦ ਵਜਨ ਫੁੱਲ ਵੱਡਾ।
ਹੂੰ ਹੂੰ ਹਾਂ,
ਤੇ ਖੁੱਲ ਕੇ ਤੋਰਾ ਤਾਰਾ ਕਰਵਾਈਏ ਚੈੱਕ। ਕਿਹੜੇ ਇਲਾਕੇ ਦੀ ਆ ਗਈ ਏ?
ਇਹ ਮਾਲਵੇ ਇਲਾਕੇ ਦੀ ਆਈ ਝੋਟੀ, ਮੁਕਤਸਰ ਏਰੀਏ ਦੀ ਏ।
ਮਾਲਵੇ ਤੁਹਾਡੇ ਦੀ, ਮੁਕਤਸਰ ਏਰੀਏ ਦੀ ਹੈ।
ਹਾਂਜੀ,
ਤੁਹਾਡਾ ਏਰੀਆ ਫਿਰੋਜ਼ਪੁਰ ਤੇ ਗਾਂਹ ਫਿਰ ਕਿੰਨਾ ਕੁ ਤੁਹਾਨੂੰ ਮੁਕਤਸਰ ਰਹਿ ਗਿਆ?
ਮੁਕਤਸਰ ਸੱਠ ਸੱਠ ਕਿਲੋਮੀਟਰ ਇੱਥੋਂ।
ਵਾਹ, ਲਓ ਜੀ, ਮੁਕਤਸਰ ਏਰੀਏ ਦੀ ਬਾਈ ਕਹਿੰਦਾ ਮਾਝੇ ਤੇ ਫਿਰੋਜ਼ਪੁਰ ਏਰੀਏ 'ਚ ਆਪਾਂ ਵੀਡੀਓ ਬਣਾ ਰਹੇ ਹਾਂ ਸੱਜਣੋ। ਤੇ ਪਹਿਲਣ ਕੱਟੀ ਪਲੂਣ ਹੀ ਸੂਈ ਆ, ਕੱਦ ਫੁੱਲ ਵੱਡਾ ਹੈ ਕਿਉਂਕਿ ਹਾਂ ਬਾਈ ਦੇ ਮੋਢੇ ਤੇ ਆਉਂਦੀ, ਤੁਸੀਂ ਅੰਦਾਜ਼ਾ ਆਪ ਹੀ ਲਾ ਲਓ, ਤੁਰਦਿਆਂ ਫਿਰਦਿਆਂ ਹੀ ਪਤਾ ਲੱਗ ਜਾਂਦਾ ਡੰਗਰ ਦੇ ਪਸ਼ੂ ਦਾ ਕਿ ਕਿੱਡਾ ਕੁ ਕੱਦ ਹੈ।
ਕੱਦ ਕੁੱਦ ਪੂਰਾ, ਵੱਡੀ ਝੋਟੀ ਬਹੁਤ, ਮੂੰਹ ਵੀ ਛੇ ਦੰਦ ਜੇ ਝੋਟੀ,
ਲਓ ਜੀ, ਤੇ ਘੋੜੀ ਵਰਗੀ ਚਾਲ, ਸੰਨੀ ਨੁਕਰੀ ਘੋੜੀ ਵਰਗੀ ਕਾਲੀ ਸ਼ਾਇ ਕਰਾਂਗੇ ਜੀ।
ਮਗਰ ਵੀ ਝੋਟੀ ਬਣੇ ਕਰਮ ਵਾਲੀ, ਮੋਹਰਾ ਨਸਲ ਦੀ ਕੱਟੀ।
ਮਗਰ ਵੀ ਕੱਟੀ ਆ ਗਈ। ਹੂੰ, ਡਬਲ ਫਾਇਦਾ ਹੈਗਾ ਜੀ ਜਿਹਨੇ ਸਾਂਭਣੀ ਆ, ਦੋ ਹੋਈਆਂ।
ਹੋਰ ਸਾਂਭਣ ਨੂੰ ਤਾਂ ਬਹੁਤ ਚੰਗੀ ਝੋਟੀ।
ਬਾਈ ਜੀ ਰੇਟ ਕੀ ਹੈ?
ਰੇਟ ਛੋਟਾ ਜਿਹਾ ਕਰਨਾ ਆਪਾਂ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ,
ਇੱਕੋ ਹੀ ਫਿਕਸ ਹੀ ਕਰ ਦਿਓ। ਵਾਹ ਵਾਹ ਵਾਹ, ਨੱਬੇ ਹਜ਼ਾਰ ਦੀ,
ਦੇ ਦਾਂਗੇ ਝੋਟੀ। ਹੋਰ ਮਾਨਤਾਨ ਕਰਦਾ, ਕੋਈ ਗੱਲ ਨਹੀਂ, ਛੱਡਦਾ, ਕੋਈ ਚੱਕਰ ਨਹੀਂ ਆ ਗਿਆ।
ਦੋ ਹੋਰ ਛੱਡ ਦਿਓ, ਅਠਾਸੀ ਹਜ਼ਾਰ ਦੀ ਜੈਸ ਤੇ ਨੋ।
ਬਹੁਤ ਚੰਗੀ ਝੋਟੀ, ਸੱਤ ਕਿਲੋ ਇਹ ਦੁੱਧ ਦੇ ਸਾਂਭਣ ਵਾਲੀ ਝੋਟੀ ਏ।
ਹਾਂ ਹਾਂ ਹਾਂ, ਨਹੀਂ ਹਾਂ ਠੀਕ ਆ, ਓਕੇ ਬਾਈ।
ਥਣ ਥੁਣ ਬੜਾ ਚੰਗਾ ਲੱਗਾ ਸੀ, ਉਸਲੂ ਵੀ ਬੜੀ। ਹੂੰ
ਤੇ ਦੂਜੀ ਆ ਗਈ ਨੀਲੀ ਰਾਵੀ ਹਨਾ, ਠੀਕ ਆ।
ਨੀਲੀ ਰਾਵੀ ਮੈਂ ਬੜੀ ਵੱਡੀ, ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਦੀ ਰਹੀ।
ਅੱਛਾ
ਉਹਨਾਂ ਤੀਜਾ ਸੂਆ ਦੱਸਿਆ, ਕੋਈ ਚੌਥਾ ਮੰਨ ਲੈ, ਕੋਈ ਸਮਝ ਆਦੀ ਕਰ ਲੈ ਸੂਏ ਦੀ ਤਾਂ।
ਚਲੋ ਖੁੱਲ ਗਏ ਤੇ ਤਿਆਰ ਆ ਬਿਲਕੁਲ ਹਨਾ, ਇੱਕ ਦੋ ਦਿਨ ਹੀ ਖੜੂਗੀ ਸੂਣ ਚ।
ਤਿਆਰ ਤਿਆਰ ਬਾ, ਇੰਨਾ ਟਾਈਮ ਲਊ। ਵੱਡੀ ਮੈਂ ਬਹੁਤ ਚੰਗੀ, ਬਾਡੀ ਬੁੱਢੀ ਬੜੀ।
ਠੀਕ ਆ, ਵੱਡੀ ਮੈਂ ਆ। ਹੂੰ
ਇਹ ਸਾਡੇ ਇਲਾਕੇ ਫਿਰੋਜ਼ਪੁਰ ਏਰੀਏ ਦੀ।
ਠੀਕ ਆ, ਨੀਲੀ ਚ ਆ ਗਈ ਹਨਾ।
ਹੂੰ ਹੂੰ
ਹੂੰ, ਨੀਲੀ ਤੇ ਰਾਵੀ ਆ ਗਈ ਸੱਜਣੋ, ਤੇ ਥਣ ਭਾਂਡਾ ਵੀ ਚੰਗਾ ਬਿਲਕੁਲ। ਕੱਦ ਵਜਨ ਫਿੱਕੋ ਕਿੱਡਾ ਵੱਡਾ ਹੈ, ਤੇਰੇ ਮੋਢੇ ਤੇ ਆਉਂਦੀ ਬਿਲਕੁਲ ਬਾਈ ਲਵ।
ਵੱਡੀ ਵੱਡੀ ਮੈਂ ਤੇ ਹੋਰ ਵੱਡਾ ਕੱਦ ਹੀ ਬੜਾ ਮੈਂ ਤਾਂ।
ਹੂੰ ਕੱਦ ਵਜਨ ਦੀ ਫੁੱਲ ਆ। ਚਲੋ ਲੈ ਚਲੋ, ਜਿੰਦੀ ਰਵੇ, ਟੇਢੇ ਕੱਟ ਵਾਲੀ ਆ।
ਹਾਂਜੀ,
ਹੂੰ
ਸਤਾਰਾਂ ਕਿਲੋ ਦੀ ਗਰੰਟੀ ਦਿੱਤੀ ਮਾਲਕਾਂ ਨੇ ਜੀ।
ਸਤਾਰਾਂ ਪਲੱਸ ਪਾਉਂਦੀ ਰਹੀ ਭਾਂਡੇ 'ਚ।
ਹਾਂ, ਸਤਾਰਾਂ ਪਲੱਸ।
ਠੀਕ ਆ ਸੱਜਣੋ, ਭਾਵੇਂ ਕੋਈ ਵੀਰ ਕਹਿੰਦਾ ਦੂਜਾ, ਤੀਜਾ, ਭਾਵੇਂ ਚੌਥਾ ਸੂਆ ਮੰਨ ਲਿਓ, ਕਿਉਂਕਿ ਲਿਆਂਦੀ ਆ।
ਹਾਂਜੀ,
ਹੂੰ ਤੇ ਬਾਈ ਫਿਰ ਲਾਭ ਦੀ ਕੀਮਤ?
ਮੁੱਲ ਤੇ ਇੱਕ ਪੰਦਰਾਂ ਕਰਦੇ, ਇੱਕ ਦਸ ਦੀ ਦੇ ਦਾਂਗੇ ਮੈਂ।
ਹਾਂ ਤੇ ਨਹੀਂ ਠੀਕ ਆ।
ਮਾਨਤਾਨ ਕਰਦਾ ਕੋਈ ਹਜ਼ਾਰ ਛੱਡ ਦਾਂਗੇ।
ਕਿੰਨਾ ਕਰ ਦਈਏ? ਦੋ ਹਜ਼ਾਰ ਕਰ ਦਈਏ, ਦੋ ਛੱਡ ਦਈਏ ਆ, ਇੱਕ ਅੱਠ ਦੀ ਦੇ ਦਈਏ ਹੈ।
ਛੱਡ ਦੇ।
ਚੱਲ ਕੋਈ ਨਹੀਂ ਦੇਣਾ।
ਦਸ ਹਜ਼ਾਰ ਬਿਆਨਾ ਦੇ ਦੇ, ਕੋਈ ਸੂਈ ਤੋਂ ਲੈ ਜਾ।
ਇੱਕ ਲੱਖ ਤੇ ਅੱਠ ਹਜ਼ਾਰ ਦੀ ਸੱਜਣੋ ਜੈਸਨੋ ਹੋਊਗੀ। ਮੈਂ ਚੰਗੀ ਵੱਡੀ ਆ ਤੇ ਝੋਟੀ ਵੀ ਚੰਗੀ ਆ।
ਦਸ ਹਜ਼ਾਰ ਬਿਆਨਾ ਦੇ ਦੇ, ਕੋਈ ਸੂਈ ਤੋਂ ਲੈ ਜੇ ਭਲਾ।
ਅੱਛਾ,
ਸਤਾਰਾਂ ਕਿਲੋ ਚਵਾ ਕੇ ਦਿਆਂਗੇ।
ਓਕੇ, ਚਵਾ ਕੇ ਦਾਂਗੇ।
ਸਤਾਰਾਂ, ਵਾਹ ਜੀ ਵਾਹ, ਫੁੱਲ ਗਰੰਟੀਆਂ। ਅੱਜ ਕੱਲ ਐਵੇਂ ਨਹੀਂ ਗੱਲ ਹੁੰਦੀ ਸੱਜਣੋ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।